ਸਾਧ ਸੰਗਤ ਜੀ, ਅੱਜ ਆਪਾਂ ਉਸ ਮਹਾਨ ਸੰਤ ਦੀ, ਬ੍ਰਹਮ ਗਿਆਨੀ ਦੀ, ਇੱਥੇ ਆਪਾਂ ਕਹਿ ਦਈਏ ਮਹਾਨ ਤਪਸਵੀ ਭਾਈ ਧੰਨਾ ਜੀ, ਭਾਈ ਧੰਨਾ ਸਿੰਘ ਜੀ ਚਹਿਲ, ਜੋ ਪਟਿਆਲਵੀ ਨਾਮ ਦੇ ਨਾਲ ਜਾਣੇ ਜਾ ਜਾਂਦੇ ਹਨ, ਜਿਨ੍ਹਾਂ ਨੇ ਗੁਰ ਅਸਥਾਨਾਂ ਦੀ ਸੋਲਾਂ ਸੌ ਗੁਰ ਅਸਥਾਨਾਂ ਦੀ ਸਾਈਕਲ ਤੇ ਯਾਤਰਾ ਕੀਤੀ ਹੈ। ਉਹਨਾਂ ਦੀ ਮਹਾਨ ਖੋਜ ਕੀਤੀ ਹੋਈ ਅੱਜ ਜਿਸ ਜਗ੍ਹਾ ਗੁਰਦੁਆਰਾ ਟਿਕਾਣਾ ਸਾਹਿਬ ਜਿਸ ਦਾ ਨਾਮ ਪੈ ਗਿਆ, ਇਹ ਸਾਰੀ ਦੇਣ ਭਾਈ ਧੰਨਾ ਸਿੰਘ ਜੀ ਚਹਿਲ ਪਟਿਆਲਵੀ ਦੀ ਹੈ, ਜਿਨ੍ਹਾਂ ਨੇ ਸੋਲਾਂ ਸੌ ਗੁਰਦੁਆਰਾ ਸਾਹਿਬ ਦੀ ਯਾਤਰਾ ਉੱਨੀ ਸੌ ਇਕੱਤੀ ਵਿੱਚ ਸ਼ੁਰੂ ਕੀਤੀ, ਜੋ ਛੋਟੀ ਉਮਰ ਦੇ ਵਿੱਚ ਹੀ ਇਸ ਦੁਨੀਆ ਤੋਂ ਕੂਚ ਕਰ ਗਏ। ਉੱਨੀ ਸੌ ਪੈਂਤੀ ਵਿੱਚ ਕਿਸੇ ਐਕਸੀਡੈਂਟ ਦੇ ਨਾਲ ਕੋਈ ਕਾਰਨ ਬਣਿਆ, ਰਾਈਫਲ ਦੇ ਵਿੱਚੋਂ ਗੋਲੀ ਚੱਲਣ ਕਰਕੇ ਉਹਨਾਂ ਦੀ ਮੌਤ ਹੋ ਗਈ। ਸੋ ਜੋ ਉਹਨਾਂ ਦੀਆਂ ਲਿਖਤਾਂ ਨੂੰ ਇੱਕ ਇਤਿਹਾਸ ਦਾ ਰੂਪ ਦਿੱਤਾ, ਸਰਦਾਰ ਚੇਤਨ ਸਿੰਘ ਜੀ, ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਰਿਟਾਇਰ ਹੋਏ ਹਨ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਸਾਡੇ ਵਿੱਚ ਮੌਜੂਦ ਹਨ, ਅੱਜ ਇਸ ਸਮਾਗਮ ਵਿੱਚ ਪਹੁੰਚੇ ਹਨ। ਸਾਡੇ ਇਲਾਕੇ ਵਿੱਚ ਸਾਨੂੰ ਵੀ ਇਸ ਗੱਲ ਦਾ ਮਾਣ ਹੈ ਕਿ ਉਸ ਤਿੰਨ ਲੋਕ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਨਗਰਾਂ ਦੇ ਵਿੱਚ ਆਪਣੇ ਮੁਬਾਰਕ ਚਰਨ ਪਾ ਕੇ ਗਏ ਹਨ।
ਇਹ ਧਰਤੀ ਨੂੰ ਜੋ ਰੰਗ ਚੜ੍ਹਿਆ ਹੈ, ਇਹ ਐਵੇਂ ਨਹੀਂ ਰੰਗ ਚੜ੍ਹਦੇ ਹੁੰਦੇ। ਕੋਈ ਕਮਾਈ, ਕੋਈ ਸ਼ਕਤੀ ਪਿੱਛੇ ਕੰਮ ਕਰਦੀ ਹੁੰਦੀ ਹੈ, ਜੋ ਇਹ ਸਮਾਂ ਪਾ ਕੇ ਇਸ ਅਸਥਾਨ ਨੇ ਪ੍ਰਗਟ ਹੋਣਾ ਸੀ। ਕੁਝ ਸਮਾਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਵਿਖੇ ਜੋ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਸੀ ਭਾਈ ਜਸਵੀਰ ਸਿੰਘ ਜੀ ਜ਼ਖਮੀ ਅਮਰਗੜ੍ਹ ਵਾਲੇ, ਉਹਨਾਂ ਕੋਲੇ ਭਾਈ ਧੰਨਾ ਸਿੰਘ ਜੀ ਦੀ ਉਸ ਇਤਿਹਾਸਕ ਬੁੱਕ ਨੂੰ ਪੜ੍ਹਨ ਤੋਂ ਬਾਅਦ ਇੱਕ ਪੰਜਾਬ ਹਿਸਟਰੀ ਦੀ ਸਟੋਰੀ ਲਿਖਣ ਵਾਲੇ ਭਾਈ ਨਰਿੰਦਰ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਪਹੁੰਚਦੇ ਹਨ। ਉਹ ਇੱਥੇ ਪਤਵੰਤੇ ਸੱਜਣਾਂ ਨੂੰ ਮਿਲਦੇ ਹਨ। ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਇਹ ਸਥਾਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ। ਤਾਂ ਜਦੋਂ ਪੁੱਛਣਾ ਕੀਤਾ ਆਪ ਜੀ ਕੋਲੇ ਕੀ ਸਬੂਤ ਹਨ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਤਾਂ ਉਹਨਾਂ ਨੇ ਭਾਈ ਧੰਨਾ ਸਿੰਘ ਜੀ ਦੀ ਗੁਰ ਸਾਈਕਲ ਤੀਰਥ ਯਾਤਰਾ ਦਾ ਜ਼ਿਕਰ ਕੀਤਾ, ਜੋ ਲਾਇਬ੍ਰੇਰੀਆਂ ਦੇ ਵਿੱਚੋਂ ਪੜ੍ਹਨ ਲਈ ਅਨੇਕਾਂ ਹੀ ਲੋਕਾਂ ਨੇ ਪੜ੍ਹੀ ਹੈ। ਜਦੋਂ ਉਸ ਰਸਤੇ ਤੇ ਤੁਰਦੇ ਆ ਫਿਰ ਉਦਾਂ ਦੇ ਇਨਸਾਨ ਮਿਲ ਜਾਇਆ ਕਰਦੇ ਹਨ। ਤਕਰੀਬਨ ਜਦੋਂ ਇਸ ਇਤਿਹਾਸ ਦੀ ਗੱਲ ਚੱਲੀ ਤਾਂ ਇਸ ਦੀ ਖੋਜ ਹੋਣੀ ਸ਼ੁਰੂ ਹੋਈ, ਤਾਂ ਭਾਈ ਨਰਿੰਦਰ ਸਿੰਘ ਜੀ ਚੰਡੀਗੜ੍ਹ ਵਾਲਿਆਂ ਨੇ ਇਸ ਨਗਰ ਵਿੱਚ ਦੱਸਿਆ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਮੁਬਾਰਕ ਚਰਨ ਪਏ ਨੇ। ਖੋਜ ਅੱਗੇ ਵਧੀ। ਇੱਥੋਂ ਦੀ ਪ੍ਰਬੰਧਕ ਕਮੇਟੀ ਸਾਡੇ ਛੋਟੇ ਵੀਰ ਭਾਈ ਬਲਪ੍ਰੀਤ ਸਿੰਘ ਜੀ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਭਾਈ ਸਤਵੰਤ ਸਿੰਘ ਜੀ ਅਤੇ ਇੱਥੋਂ ਦੀ ਸਮੁੱਚੀ ਕਮੇਟੀ ਨੇ ਇਹ ਉੱਦਮ ਉਪਰਾਲਾ ਕਰਿਆ, ਖੋਜ ਕੀਤੀ ਕਿ ਵਾਕਈ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਨੇ। ਅਸੀਂ ਨਿੱਕੇ ਹੁੰਦੇ ਸੁਣਦੇ ਆਉਂਦੇ ਸੀ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਇਸ ਧਰਤੀ ਤੇ ਚਰਨ ਪਏ ਹਨ ਤੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ ਇਸ ਸਥਾਨ ਨੂੰ, ਤੇ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਚਰਨ ਪੈਣ ਕਰਕੇ ਇਸ ਜਗ੍ਹਾ ਨੂੰ ਮੰਨਦੀਆਂ ਸਨ ਕਿ ਇੱਥੇ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨ ਪਏ ਹਨ। ਸੋ ਉਸ ਤੋਂ ਵੀ ਖੁਸ਼ੀ ਦੀ ਗੱਲ ਕਿ ਦੋ ਪਾਤਸ਼ਾਹੀਆਂ ਦੇ ਇੱਥੇ ਚਰਨ ਪਏ ਹਨ। ਸੋ ਜਿੱਥੇ ਜਾਏ ਵਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਇਹ ਮੁਬਾਰਕ ਚਰਨ ਉਸ ਪਰਮਾਤਮਾ ਨੇ ਇੱਥੇ ਪਾਏ। ਸੋ ਇਸ ਦੀ ਖੋਜ ਹੋਈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਸਾਡੇ ਇੱਥੇ ਵਿੱਚ ਦੱਸਣ ਵਾਲੇ ਸਨ, ਜੋ ਵਿਚੋਲੇ ਸਨ, ਸਾਡੇ ਵੀਰ ਨਰਿੰਦਰ ਸਿੰਘ ਜੀ ਚੰਡੀਗੜ੍ਹ ਵਾਲੇ, ਉਹ ਵੀ ਪਹੁੰਚੇ ਨੇ ਅਤੇ ਜੋ ਭਾਈ ਧੰਨਾ ਸਿੰਘ ਦੀਆਂ ਲਿਖਤਾਂ ਨੂੰ ਇੱਕ ਇਤਿਹਾਸਕ ਬੁੱਕ ਦਾ ਰੂਪ ਦੇਣ ਵਾਲੇ ਉਹ ਵਿਦਵਾਨ ਸਾਡੇ ਸਤਿਕਾਰਯੋਗ ਸਰਦਾਰ ਚੇਤਨ ਸਿੰਘ ਜੀ ਵੀ ਸਾਡੇ ਵਿੱਚ ਮੌਜੂਦ ਨੇ, ਇੱਥੇ ਪਹੁੰਚੇ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਇਸ ਅਸਥਾਨ ਤੇ ਪਏ ਹਨ। ਇਸ ਅਸਥਾਨ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਸੁੱਖਾਂ ਵਰ ਆਉਂਦੀਆਂ ਹਨ, ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ। ਜੋ ਵੀ ਕੋਈ ਇੱਥੇ ਸੁਭਕ ਮਨੋਕਾਮਨਾ ਲੈ ਕੇ ਆਉਂਦਾ ਹੈ, ਉਸ ਦੀ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਮੱਸਿਆ ਨੂੰ ਦੀਵਾਨ ਵੀ ਸਜਦੇ ਹਨ, ਅਖੰਡ ਪਾਠਾਂ ਦੇ ਭੋਗ ਵੀ ਪਾਏ ਜਾਂਦੇ ਹਨ। ਛੇਵੇਂ ਪਾਤਸ਼ਾਹ ਦੇ ਜੋ ਸਮਾਗਮ ਪੁਰਬ ਮਨਾਏ ਜਾਂਦੇ ਹਨ, ਅੰਮ੍ਰਿਤ ਸੰਚਾਰ ਵੀ ਕਰਵਾਏ ਜਾਂਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਵੀ ਸੰਗਤਾਂ ਜੁੜਦੀਆਂ ਹਨ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਅਸਥਾਨ ਦੀ, ਨੇੜੇ ਤੇੜੇ ਦੇ ਨਗਰਾਂ ਦੀ ਬੜੀ ਸੋਭਾ ਇੱਕ ਦਿਨ ਪੂਰੀ ਦੁਨੀਆ ਦੇ ਵਿੱਚ ਹੋਣੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਕਿਉਂ? ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨ ਪੈ ਗਏ, ਉਹ ਪੂਜਣਯੋਗ ਅਸਥਾਨ ਬਣ ਜਾਇਆ ਕਰਦੇ ਹਨ। ਸਾਡੇ ਸਤਿਕਾਰਯੋਗ ਸਰਦਾਰ ਚੇਤਨ ਸਿੰਘ ਜੀ, ਅਸੀਂ ਉਹਨਾਂ ਦੀ ਸਾਰੀ ਟੀਮ ਦਾ ਸਾਰੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਸਹੀ ਜਾਣਕਾਰੀ, ਸਹੀ ਖੋਜ ਕੀਤੀ ਗਈ। ਕਿ ਜਦੋਂ ਇੱਧਰ ਉੱਧਰ ਦੀਆਂ ਗੱਲਾਂ ਸੁਣਦੇ ਸੀ, ਸਾਡਾ ਵੀ ਮਨ ਬੜੀਆਂ ਗੱਲਾਂ ਮਨ ਚ ਆਉਂਦੀਆਂ ਸੀ, ਪਰ ਅਸੀਂ ਆਪ ਖੁਦ ਵੀ ਨਾਲ ਮਿਹਨਤ ਕੀਤੀ ਤੇ ਜਦੋਂ ਸਾਨੂੰ ਉਹ ਭਾਈ ਧੰਨਾ ਸਿੰਘ ਜੀ ਦੀ ਗੁਰਤੀਰਥ ਸਾਈਕਲ ਯਾਤਰਾ ਵਾਲੀ ਸੋਲਾਂ ਸੌ ਗੁਰੂ ਘਰ ਦੀ ਯਾਤਰਾ ਕਰੀ ਆ, ਜਿੱਦਾਂ ਉਹਨਾਂ ਨੇ ਲਿਖਿਆ ਉਦਾਂ ਦੇ ਤੱਥ ਕਈ ਗੁਰੂ ਘਰਾਂ ਦੇ ਸਾਨੂੰ ਮਿਲੇ ਤੇ ਫਿਰ ਯਕੀਨ ਤਾਂ ਕਰਨਾ ਬਣਦਾ ਹੀ ਸੀ। ਸੋ ਬੜੀਆਂ ਮਿਹਨਤਾਂ ਨੇ, ਸਿਰ ਝੁਕਦਾ ਉਹਨਾਂ ਦੀ ਕਮਾਈ ਅੱਗੇ, ਜਿਨ੍ਹਾਂ ਨੇ ਐਡੀ ਮਿਹਨਤ ਕੀਤੀ। ਸਰਦਾਰ ਚੇਤਨ ਸਿੰਘ ਜੀ ਨੇ ਦੱਸਿਆ ਕਿ ਕਿੱਦਾਂ ਉਹਨਾਂ ਨੇ ਸਾਈਕਲ ਤੇ ਯਾਤਰਾ ਕੀਤੀ, ਕਿੱਥੇ ਕਿੱਥੇ ਗਏ, ਕਿਵੇਂ ਭੁੱਖਣ ਭਾਣੇ ਰਹੇ, ਜਾਂ ਕਿੱਦਾਂ ਕਿੱਦਾਂ ਦੀ ਕਿਸੇ ਨੇ ਹੈਲਪ ਕਰੀ, ਕਿਸੇ ਨੇ ਉਹਨਾਂ ਨੂੰ ਸਾਈਕਲ ਲੈ ਕੇ ਦਿੱਤਾ, ਕਿਤੇ ਪੈਂਚਰ ਹੋ ਜਾਂਦਾ ਸੀ ਉਦੋਂ ਉੱਨੀ ਸੌ ਇਕੱਤੀ ਵਿੱਚ। ਸੋਚੋ ਵੀ ਰਸਤੇ ਕਿੱਦਾਂ ਦੇ ਹੋਣਗੇ, ਕਿੱਦਾਂ ਦਾ ਰਹਿਣਾ ਸਹਿਣਾ ਹੋਊਗਾ, ਕਿੱਦਾਂ ਦਾ ਮਾਹੌਲ ਹੋਊਗਾ। ਨਾ ਕੋਈ ਫੋਨ, ਨਾ ਕੋਈ ਇੰਟਰਨੈਟ, ਨਾ ਇੱਦਾਂ ਕੋਈ ਖਾਣ ਪੀਣ ਨੂੰ ਕੋਈ ਸਾਧਨ, ਨਾ ਉਸ ਸਮੇਂ ਇੰਨੇ ਗੁਰੂ ਘਰ ਹੋਣੇ ਨੇ। ਕਿਵੇਂ ਕਿਵੇਂ ਉਹਨਾਂ ਨੇ ਖੋਜ ਕੀਤੀ, ਆਪਣਾ ਪਰਿਵਾਰ ਛੱਡਿਆ। ਸੋ ਇੱਕ ਹੋਰ ਖੁਸ਼ੀ ਦੀ ਗੱਲ ਦੱਸ ਦਈਏ ਕਿ ਭਾਈ ਧੰਨਾ ਸਿੰਘ ਜੀ ਸੰਗਰੂਰ ਜ਼ਿਲ੍ਹੇ ਦੇ ਜੰਮਪਾਲ ਸੀ। ਉਹਨਾਂ ਦਾ ਪਿੰਡ ਚਾਂਗਲੀ ਘਨੌਰੀ, ਚਾਂਗਲੀ ਆਮ ਆਪਾਂ ਕਹਿ ਦਿੰਦੇ ਆ, ਹਥਨ ਦੇ ਨਾਲ ਉੱਥੋਂ ਦੇ ਜੰਮਪਾਲ ਸੀ। ਨਿੱਕੇ ਹੁੰਦਿਆਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਕਿੱਦਾਂ ਕਿੱਦਾਂ ਉਹਨਾਂ ਦੀ ਪਾਲਣਾ ਪੋਸ਼ਣਾ ਹੋਈ ਤੇ ਕਿੱਡਾ ਵੱਡਾ ਇਤਿਹਾਸ ਕੱਢ ਲਿਆਂਦਾ।
ਉਸ ਸਮੇਂ ਲੋਕਾਂ ਨੂੰ ਕੀ ਯਕੀਨ ਹੋਣਾ ਹੈ ਵੀ ਇਹਦਾ ਕੀ ਬਣਨਾ ਹੈ, ਕੀ ਹੋਊਗਾ, ਸਾਰੇ ਮੁੱਖ ਮੋੜ ਜਾਂਦੇ ਨੇ। ਪਰ ਸਤਿਗੁਰ ਨੂੰ ਕੁਛ ਹੋਰ ਮਨਜ਼ੂਰ ਸੀ ਕਿ ਕਿੱਡੀ ਵੱਡੀ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਧੰਨਾ ਸਿੰਘ ਜੀ ਦੀ ਬਹੁਤ ਵੱਡੀ ਹਸਤੀ ਬਣਨੀ ਹੈ। ਜਦੋਂ ਹਜੇ ਤਾਂ ਬਹੁਤ ਇੱਦਾਂ ਦੇ ਅਸਥਾਨ ਨੇ, ਅਸੀਂ ਉਸ ਬੁੱਕ ਦੇ ਵਿੱਚ ਵੀ ਪੜ੍ਹੇ ਨੇ, ਸਾਡੇ ਏਰੀਏ ਦੇ ਵਿੱਚ ਵੀ ਬਹੁਤ ਅਸਥਾਨ ਨੇ ਜਿਨ੍ਹਾਂ ਨੂੰ ਜਾ ਕੇ ਜੇ ਦੱਸਦੇ ਹਾਂ ਉਹ ਮਜ਼ਾਕ ਕਰਦੇ ਨੇ ਵੀ ਇਹ ਤਾਂ ਜਾਣੀ ਗੱਲ ਨੂੰ ਗੌਰ ਨਹੀਂ ਕਰਦੇ, ਅਣਸੁਣਿਆ ਕਰ ਦਿੰਦੇ ਨੇ। ਸੋ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆ, ਕਿੱਡੀਆਂ ਵੱਡੀਆਂ ਖੋਜਾਂ, ਅਤੇ ਉਸ ਤੋਂ ਬਾਅਦ ਉਹਨਾਂ ਦੀਆਂ ਅੱਠ ਬੁੱਕਾਂ ਲਿਖੀਆਂ ਹੋਈਆਂ ਜੋ ਆਪਣੀਆਂ ਡਾਇਰੀਆਂ ਸੀ, ਉਹਨਾਂ ਨੂੰ ਇੱਕ ਇਤਿਹਾਸ ਦਾ ਰੂਪ ਦਿੱਤਾ। ਭਾਈ ਚੇਤਨ ਸਿੰਘ ਜੀ ਆਪਣੇ ਵਿੱਚ ਮੌਜੂਦ ਨੇ, ਵੀਰ ਨਰਿੰਦਰ ਸਿੰਘ ਜੀ ਚੰਡੀਗੜ੍ਹ ਵਾਲੇ ਵੀ ਆਪਣੇ ਵਿੱਚ ਮੌਜੂਦ ਨੇ, ਜੋ ਭਾਈ ਧੰਨਾ ਸਿੰਘ ਜੀ ਦੀ ਜੋ ਲਿਖੀ ਹੋਈ ਕਿਤਾਬ ਹੈ, ਜੋ ਇਤਿਹਾਸਕ ਇੱਕ ਕਿਤਾਬ ਹੈ, ਉਸ ਦੇ ਉੱਤੇ ਵੀ ਸਰਚ ਕਰ ਰਹੇ ਹਨ। ਦੁਬਾਰ ਤੋਂ ਫਿਰ ਉਹ ਗੁਰੂ ਘਰਾਂ ਦੇ ਵਿੱਚ ਜਾ ਜਾ ਕੇ ਪੱਕਾ ਕਰ ਰਹੇ ਹਨ ਵੀ ਕੋਈ ਗੱਲ ਦੀ ਕਿਤੇ ਕੋਈ ਮਿਸਟੇਕ ਤਾਂ ਨਹੀਂ ਹੋਈ ਹੋਈ, ਪਰ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਇਸ ਚੀਜ਼ ਦੀ ਖੋਜ ਕੀਤੀ ਹੈ। ਪਹਿਲਾਂ ਉਹਨਾਂ ਕੋਲੇ ਕੈਮਰਾ ਨਹੀਂ ਸੀ, ਉੱਨੀ ਸੌ ਬੱਤੀ ਵਿੱਚ ਸ਼ਾਇਦ ਉਹਨਾਂ ਕੋਲੇ ਉੱਨੀ ਸੌ ਬੱਤੀ ਵਿੱਚ ਕੈਮਰਾ ਆਇਆ, ਫਿਰ ਉਹਨਾਂ ਨੇ ਫੋਟੋਆਂ ਵੀ ਖਿੱਚਣੀਆਂ ਸ਼ੁਰੂ ਕੀਤੀਆਂ, ਗੁਰਸਥਾਨਾਂ ਦੀਆਂ ਫੋਟੋਆਂ ਵੀ ਲਾਈਆਂ। ਸੋ ਜ਼ਰੂਰ ਪੜ੍ਹੋ, ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਇਸ ਅਸਥਾਨ ਲਈ ਹੀ ਪੜ੍ਹਨੀ ਹੈ। ਉਹਦੇ ਵਿੱਚ ਅਨੇਕਾਂ ਸੋਲਾਂ ਸੌ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਿੱਤਾ, ਛੇਵੇਂ ਪਾਤਸ਼ਾਹ ਦਾ ਵੀ, ਗੁਰੂ ਨਾਨਕ ਪਾਤਸ਼ਾਹ ਦਾ ਵੀ। ਆਪ ਜੀ ਪੜ੍ਹੋ, ਬਹੁਤ ਕੁਛ ਮਿਲਦਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਭਾਈ ਚੇਤਨ ਸਿੰਘ ਜੀ ਦਾ, ਅਤੇ ਸਿਰ ਝੁਕਦਾ ਹੈ ਭਾਈ ਧੰਨਾ ਸਿੰਘ ਜੀ ਦੀ ਕਮਾਈ ਨੂੰ। ਅਸੀਂ ਤਾਂ ਸੰਤ ਮੰਨਦੇ ਹਾਂ ਉਹਨਾਂ ਨੂੰ, ਸੰਤ ਇੱਦਾਂ ਦੇ ਹੀ ਹੁੰਦੇ ਨੇ, ਕੋਈ ਸੰਤ ਕੋਈ ਵੱਖਰੀ ਚੀਜ਼ ਨਹੀਂ। ਸੰਤ ਪੈਂਟ ਸ਼ਰਟ ਵਿੱਚ ਵੀ ਹੋ ਸਕਦਾ, ਸੰਤ ਚੋਲੇ 'ਚ ਵੀ ਹੋ ਸਕਦਾ ਹੈ, ਚੋਲੇ 'ਚ ਕੋਈ ਠੱਗ ਵੀ ਹੋ ਸਕਦਾ ਹੈ, ਪੈਂਟ ਸ਼ਰਟ 'ਚ ਕੋਈ ਸੰਤ ਵੀ ਹੋ ਸਕਦਾ। ਸੋ ਸੰਤਾਂ ਦੀ ਪਰਖ ਉਹਨਾਂ ਦੀ ਉਹਨਾਂ ਦੇ ਕੱਪੜਿਆਂ ਤੋਂ ਨਹੀਂ ਕੀਤੀ ਜਾਂਦੀ, ਉਹਨਾਂ ਦੇ ਕਰਮਾਂ ਤੋਂ ਕੀਤੀ ਜਾਂਦੀ ਹੈ। ਉਹ ਕਰਮ ਕਿੱਦਾਂ ਦੇ ਕਰਦੇ ਨੇ? ਅਗਰ ਕਰਮ ਨੇਕ ਨੇ, ਸਮਾਜ ਭਲਾਈ ਦੇ ਨੇ, ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਨੇ, ਫਿਰ ਤਾਂ ਉਹ ਸੰਤ ਹੈ। ਅਗਰ ਕੰਮ ਸਮਾਜ ਤੋਂ ਉਸ ਤੋਂ ਉਲਟ ਨੇ, ਫਿਰ ਉਹ ਸੰਤ ਨਹੀਂ ਹੋ ਸਕਦਾ। ਸੋ ਇਹ ਵੇਦਾਂ ਤੋਂ ਵੀ ਨਿਆਰੀ ਹੁੰਦੀ ਹੈ ਮਹਿਮਾ ਸੰਤਾਂ ਦੀ, ਵੇਦ ਕਿਤਾਬ ਤੋਂ ਨਿਆਰੀ ਹੁੰਦੀ ਹੈ। ਨਾ ਸੰਤਾਂ ਦੀ ਕੋਈ ਜਾਤ ਹੁੰਦੀ ਹੈ, ਨਾ ਸੰਤਾਂ ਦਾ ਕੋਈ ਧਰਮ ਹੁੰਦਾ। ਕਿਸੇ ਵੀ ਧਰਮ 'ਚ ਹੋ ਸਕਦੇ ਨੇ, ਕਿਸੇ ਵੀ ਜਾਤ ਵਿੱਚ ਹੋ ਸਕਦੇ ਨੇ। ਸੋ ਇੱਕ ਧਾਰਨਾ ਦੀ ਹਾਜ਼ਰੀ ਪੜ੍ਹ ਕੇ ਫਿਰ ਸਾਡੇ ਬਾਬਾ ਜੀ ਸਤਿਕਾਰਯੋਗ ਸੰਗਤਾਂ ਨੂੰ ਕਥਾ ਕੀਰਤਨ ਨਾਲ ਨਿਹਾਲ ਕਰਨਗੇ। ਆਓ ਇੱਕ ਹਾਜ਼ਰੀ ਭਰੀਏ ਇੱਕ ਧਾਰਨਾ ਦੀ। ਵਾਹਿਗੁਰੂ। ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ।
ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ।
ਓ ਵੇਦ ਕਤੇਬੋਂ ਨਿਆਰੀ, ਵੇਦ ਕਤੇਬੋਂ ਨਿਆਰੀ, ਹਾਂ ਵੇਦ ਕਤੇਬੋਂ ਨਿਆਰੀ, ਵੇਦਾਂ ਤੋਂ ਵੀ ਨਿਆਰੀ।
ਵੇਦ ਕਿਤੇ ਬੋ ਨਿਆਰੇ, ਵੇਦ ਤੋਂ ਵੀ ਨਿਆਰੇ, ਤੋਂ ਵੀ ਨਿਆਰੇ, ਵੇਦਾਂ ਤੋਂ ਵੀ ਨਿਆਰੇ, ਨਿਆਰੇ, ਵੇਦਾਂ ਤੋਂ।